ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਨਵੇਂ ਵਲੌਗ 'ਚ। ਵੈਸੇ ਆਪਾਂ ਬਹੁਤ ਕਹਾਣੀਆਂ ਸੁਣਦੇ ਰਹਿੰਦੇ ਹਾਂ ਵੀ ਜੋ ਡਰ ਗਿਆ ਸੋ ਮਰ ਗਿਆ, ਜਿਹੜਾ ਡਰਦਾ ਨਹੀਂ ਉਹ ਮਰਦਾ ਨਹੀਂ, ਇੱਦਾਂ ਦੀਆਂ ਗੱਲਾਂ ਜਿਹੀਆਂ। ਪਰ ਮੈਨੂੰ ਐਂ ਲੱਗਦਾ ਵੀ ਡਰਨਾ ਵੀ ਕਿਤੇ ਨਾ ਕਿਤੇ ਨਾ ਜ਼ਰੂਰੀ ਆ। ਜਿਹੜਾ ਬੰਦਾ ਡਰਦਾ ਨਹੀਂ, ਚਲੋ ਠੀਕ ਆ, ਕਈ ਥਾਵਾਂ 'ਤੇ ਨਹੀਂ ਡਰਨਾ ਚਾਹੀਦਾ, ਪਰ ਜਿਹੜਾ ਬੰਦਾ ਨਹੀਂ ਡਰਦਾ ਨਾ, ਉਹ ਘਾਟੇ ਬਹੁਤ ਵੱਡੇ ਖਾਂਦਾ। ਕਿਤੇ ਨਾ ਕਿਤੇ ਇਹ ਕਹਾਵਤਾਂ ਝੂਠੀਆਂ ਵੀ ਆ ਵੀ ਮਰਦ ਨੂੰ ਦਰਦ ਨਹੀਂ ਹੁੰਦਾ ਭਾਈ, ਜਿਹੜਾ ਡਰਦਾ ਨਹੀਂ ਉਹ ਮਰਦਾ ਨਹੀਂ ਗਾ। ਇਹ ਕੋਈ ਚੰਗੀਆਂ ਗੱਲਾਂ ਨਹੀਂ ਗੀਆਂ। ਡਰ ਤਾਂ ਸਾਰਿਆਂ ਨੂੰ ਲੱਗਦਾ, ਕਿਸੇ ਨੂੰ ਮੌਤ ਦਾ ਡਰ ਆ, ਕਿਸੇ ਨੂੰ ਕੋਈ ਰਿਸ਼ਤਾ ਟੁੱਟਣ ਦਾ ਡਰ ਆ, ਡਰ ਤਾਂ ਸਾਰਿਆਂ ਨੂੰ ਹੁੰਦਾ ਯਾਰ। ਕਿਸੇ ਨੂੰ ਕੋਈ ਬਿਮਾਰੀ ਦਾ ਡਰ ਆ, ਕਿਸੇ ਨੂੰ ਕਿਸੇ ਤੋਂ ਵਿਛੜਨ ਦਾ ਡਰ ਆ, ਹਰੇਕ ਬੰਦੇ ਨੂੰ ਡਰ ਤਾਂ ਹੈਗਾ, ਕਿਸੇ ਨੂੰ ਘਾਟਾ ਪੈਣ ਦਾ ਡਰ ਆ, ਡਰ ਤਾਂ ਸਾਰਿਆਂ ਨੂੰ ਆ। ਪਰ ਜਿਹੜੇ ਬੰਦੇ ਐਂ ਜੇ ਕਹਿੰਦੇ ਵੀ ਡਰਨਾ ਨਹੀਂ ਚਾਹੀਦਾ ਯਾਰ, ਟੈਨਸ਼ਨ ਨਹੀਂ ਲੈਣੀ ਚਾਹੀਦੀ, ਆਉਣ ਵਾਲਾ ਸਮਾਂ ਕਿਹਨੇ ਵੇਖਿਆ, ਇਹ ਗੱਲਾਂ ਕੋਈ ਬਾਹਲੀਆਂ ਚੰਗੀਆਂ ਨਹੀਂ ਗੀਆਂ। ਇਹ ਛੋਟੀ ਸੋਚ ਆਪਣੀ ਜਿਹੜੀ ਹੁੰਦੀ ਆ ਨਾ, ਉਹ ਦਰਸਾਉਂਦੀਆਂ। ਕੋਈ ਇਹ ਮੈਨੂੰ ਤਾਂ ਨਹੀਂ ਲੱਗਦਾ ਕੋਈ ਬਾਹਲੀਆਂ ਵਧੀਆ ਗੱਲਾਂ। ਅਸਲ 'ਚ ਬਈ ਮੈਨੂੰ ਲੱਗਦਾ ਵੀ ਡਰਨਾ ਬਹੁਤ ਜ਼ਰੂਰੀ ਆ। ਹਰੇਕ ਥਾਂ 'ਤੇ ਨਾ ਡਰੋ, ਪਰ ਡਰਨਾ ਬਹੁਤ ਜ਼ਰੂਰੀ ਹੈ। ਜਿਹੜਾ ਬੰਦਾ ਡਰਦਾ ਨਹੀਂ ਗਾ, ਉਹ ਘਾਟੇ ਬਹੁਤ ਖਾਂਦਾ। ਜਾਂ ਜਿਹੜਾ ਆਉਣ ਵਾਲਾ ਸਮਾਂ ਸੋਚ ਸਮਝ ਕੇ ਨਹੀਂ ਚੱਲਦਾ, ਉਹ ਬਸ ਉਹਦਾ ਸਮਝ ਲਓ ਵੀ ਸਮਾਂ ਮਾੜਾ ਹੀ ਆ। ਜਦੋਂ ਤੁਹਾਡੀ ਨੀਤ 'ਚ ਖੋਟ ਆ ਗਈ ਨਾ, ਤੁਹਾਨੂੰ ਡਰ ਆਟੋਮੈਟਿਕ ਹੀ ਲੱਗਣ ਲੱਗ ਪਊਗਾ। ਓਨਾ ਚਿਰ ਵੈਸੇ ਬੰਦਾ ਚੰਗੇ ਕੰਮ ਕਰਨ ਤੋਂ ਨਹੀਂ ਡਰਦਾ, ਨਾ ਹੀ ਡਰਨਾ ਚਾਹੀਦਾ, ਨਾ ਹੀ ਡਰਨ ਦੀ ਲੋੜ ਆ। ਅਤੇ ਮਾੜੇ ਕੰਮ ਜਦੋਂ ਤੁਸੀਂ ਮਾੜਾ ਜਿਹਾ ਵੀ ਆ ਗਿਆ ਤੁਹਾਡੇ ਦਿਮਾਗ 'ਚ, ਇੱਥੇ ਹਿਟਲਰ ਵਰਗੇ ਆਪਦੇ ਆਪ ਨੂੰ ਗੋਲੀਆਂ ਮਾਰ ਕੇ ਮਰ ਗਏ, ਅਤੇ ਆਪਾਂ ਤਾਂ ਉਹ ਕਿਉਂ ਮਰਿਆ, ਉਹਨੂੰ ਪਤਾ ਸੀ ਮੈਂ ਸਾਰੀ ਉਮਰ ਸਾਰਾ ਕੁਛ ਗਲਤ ਕੀਤਾ। ਡਰਨਾ ਬਹੁਤ ਜ਼ਰੂਰੀ ਆ। ਕੋਈ ਬੰਦਾ ਆਪਦਾ ਫਿਊਚਰ ਸਿਕਿਉਰ ਕਰਦਾ ਉਦੋਂ ਡਰਦਾ, ਕੋਈ ਇਸ ਗੱਲ ਤੋਂ ਡਰਦਾ ਵੀ ਮੈਂ ਕਾਮਯਾਬ ਹੋਊਂਗਾ ਕਿ ਨਹੀਂ ਹੁੰਦਾ। ਡਰਦੇ ਸਾਰੇ ਹੀ ਆ, ਸਾਰੀ ਦੁਨੀਆ ਡਰਦੀ ਆ, ਇਹੋ ਜਿਹਾ ਕੋਈ ਬੰਦਾ ਹੈ ਨਹੀਂ ਦੁਨੀਆ 'ਤੇ ਵੀ ਜਿਹੜਾ ਡਰਦਾ ਨਾ ਹੋਵੇ ਜਾਂ ਜਿਹੜਾ ਡਰਿਆ ਨਾ ਹੋਵੇ। ਦੀਪ ਸਿੱਧੂ ਵਰਗੇ ਬੰਦੇ ਆ ਡਰਦੇ ਸੀਗੇ ਵੀ ਸਾਡਾ Punjab ਕਿੱਧਰ ਨੂੰ ਚੱਲਿਆ। ਉਹ ਬੰਦਾ ਐਡੀ ਐਡੀ ਆਪਦਾ ਨਾਂ ਸੀਗਾ, ਐਡੀ ਸ਼ੋਹਰਤ ਸੀ, ਐਡਾ ਪੈਸਾ ਸੀ ਉਹਦੇ ਕੋਲ, ਉਹਨਾਂ ਚੀਜ਼ਾਂ ਨੂੰ ਛੱਡ ਕੇ ਅਤੇ Punjab ਵਾਸਤੇ ਲੜਿਆ। ਉਹਨੂੰ ਡਰ ਸੀ ਨਾ ਵੀ Punjab ਖਤਰੇ 'ਚ ਆ, ਪਰ Punjab ਦੇ ਲੋਕ ਨਹੀਂ ਸਮਝਦੇ। ਉਹਨੂੰ ਡਰ ਲੱਗਿਆ, ਉਹ Punjab ਦੇ ਨਾਲ ਖੜ੍ਹਾ ਆ ਕੇ ਸ਼ੇਰ ਬਣ ਕੇ ਖੜ੍ਹਾ। ਡਰਦੇ ਸਾਰੇ ਹੀ ਆ। ਕੋਈ ਆਪਦੀ ਕੁਰਸੀ ਛੱਡਣ ਤੋਂ ਡਰਦਾ, ਕੋਈ ਕਿਸੇ ਚੀਜ਼ ਤੋਂ ਡਰਦਾ। ਡਰਨਾ ਜ਼ਰੂਰੀ ਆ, ਸਾਰੇ ਡਰਦੇ ਆ, ਬਸ ਕੋਈ ਮੰਨ ਜਾਂਦਾ, ਕੋਈ ਨਹੀਂ ਮੰਨਦਾ, ਕੋਈ ਝੂਠ ਰੱਖਦਾ, ਕੋਈ ਆਪਦੇ ਆਪ ਨੂੰ ਕਈ ਬੰਦੇ ਝੂਠ ਮਾਰੀ ਜਾਂਦੇ ਆ। ਮੈਂ ਨਹੀਂ ਡਰਦਾ, ਮੈਂ ਨਹੀਂ ਟੈਨਸ਼ਨ ਨਹੀਂ ਲੈਂਦੇ ਬਈ ਆਪਾਂ। ਅਤੇ ਜਿਹੜੇ ਬੰਦੇ ਐਂ ਜੇ ਕਹਿੰਦੇ ਆ ਵੀ ਆਪਾਂ ਨਹੀਂ ਟੈਨਸ਼ਨ ਲੈਂਦੇ, ਜਿਹੜਾ ਕੁਛ ਮਰਜ਼ੀ ਹੋਈ ਜਾਵੇ, ਭਾਵੇਂ ਮੈਂ ਆ ਭਾਵੇਂ ਤੁਸੀਂ ਆ, ਉਹ ਬੰਦੇ ਸਾਰਿਆਂ ਨਾਲੋਂ ਵੱਧ ਟੈਨਸ਼ਨ ਉਹ ਹੀ ਲੈਂਦੇ ਆ, ਸਾਰਿਆਂ ਨਾਲੋਂ ਵੱਧ ਔਖੇ ਵੀ ਉਹ ਹੀ ਆ ਜਿਹੜੇ ਬੰਦੇ ਐਂ ਕਹਿੰਦੇ ਆ, ਤੇ ਸਾਰਿਆਂ ਨਾਲੋਂ ਜ਼ਿਆਦਾ ਡਰਦੇ ਵੀ ਕਿਤੇ ਨਾ ਕਿਤੇ ਉਹੀ ਆ ਜਿਹੜੇ ਬੰਦੇ ਐਂ ਜਿਹੇ ਕਹਿੰਦੇ ਆ। ਸੋ ਡਰਦੇ ਰਿਹਾ ਕਰੋ ਉਹਨਾਂ ਕੰਮਾਂ ਤੋਂ ਜਿਨ੍ਹਾਂ ਕਰਕੇ ਆਪਾਂ ਨੂੰ ਘਾਟੇ ਪੈਣੇ ਆ, ਜਿਨ੍ਹਾਂ ਕਰਕੇ ਆਪਾਂ ਨੂੰ ਦੁੱਖ ਹੋਣਾ, ਜਿਨ੍ਹਾਂ ਕਰਕੇ ਆਪਣੇ ਬੰਦੇ ਕੋਈ ਵਿਛੜਨੇ ਆ ਚਾਰ। ਡਰਦੇ ਰਿਹਾ ਕਰੋ ਉਹਨਾਂ ਕੰਮਾਂ ਤੋਂ ਜਿਨ੍ਹਾਂ ਕਰਕੇ ਆਪਾਂ ਕਿਸੇ ਨੂੰ ਦੁਖੀ ਕਰਨਾ, ਜਿਨ੍ਹਾਂ ਕਰਕੇ ਆਪਾਂ ਕਿਸੇ ਨੂੰ ਤੰਗ ਕਰਨਾ। ਡਰਦੇ ਰਿਹਾ ਕਰੋ ਉਹਨਾਂ ਕੰਮਾਂ ਤੋਂ ਜਿਨ੍ਹਾਂ ਕਰਕੇ ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ, ਆਪਣੇ Punjab ਦਾ, ਆਪਣੇ ਦੇਸ਼ ਦਾ ਨਾਂ ਖਰਾਬ ਹੋਵੇ। ਉਹ ਨਾ ਕਰੋ। ਜਿਵੇਂ ਹੁਣ ਕੇਰਲਾ ਵਾਲੀ ਸਟੋਰੀ ਦੇਖੀ ਹੈ ਤੁਸੀਂ ਸਾਰਿਆਂ ਨੇ। ਸਿਸਟਮ ਦੇ ਹਾਲ ਮਾੜੇ ਆ, ਪਰ ਕਿਤੇ ਨਾ ਕਿਤੇ ਆਪਾਂ ਵੀ ਸਾਰੇ ਜਣੇ ਡਰਦੇ ਰਹੀਏ ਤੇ ਚੰਗੀ ਗੱਲ ਆ। ਉਹ ਕੁੜੀ ਨਾਲ ਜੋ ਹੋਇਆ ਉਹਦਾ ਕਾਰਨ ਇਹੀ ਆ ਨਾ ਵੀ ਡਰ ਹੈ ਨਹੀਂ ਸੀ। ਜੇ ਡਰ ਹੁੰਦਾ ਤੇ ਫਿਰ ਇੱਦਾਂ ਦਾ ਕੁਛ ਨਹੀਂ ਨਾ ਹੁੰਦਾ ਸੀ। ਡਰਨਾ ਬਹੁਤ ਜ਼ਰੂਰੀ ਆ, ਪਰ ਡਰੋ ਉਹਨਾਂ ਕੰਮਾਂ ਤੋਂ ਜਿਨ੍ਹਾਂ ਕਰਕੇ ਆਪਣੀ ਇੱਜ਼ਤ, ਆਪਣੇ ਪਰਿਵਾਰ ਦੀ ਇੱਜ਼ਤ ਘਟਦੀ ਆ। ਹੋਰ ਖੇਤ ਜਾਣ ਲੱਗੇ ਨਾ ਡਰੋ, ਕੰਮ ਕਰਨ ਲੱਗੇ ਨਾ ਡਰੋ। ਉਹਨਾਂ ਕੰਮਾਂ ਤੋਂ ਡਰੋ ਜਿਹੜੇ ਮਾੜੇ ਆ, ਉਹਨਾਂ ਤੋਂ ਡਰਨਾ ਚਾਹੀਦਾ। ਫਿਊਚਰ ਵੇਖ ਕੇ ਨਾ ਡਰੋ, ਨਾ ਡਰਨ ਦੀ ਲੋੜ ਆ। ਸੋ ਸਾਰੇ ਜਣੇ ਖਿਆਲ ਰੱਖਿਆ ਕਰੋ ਭਾਈ, ਜਿਉਂਦੇ ਵੱਸਦੇ ਰਹੋ ਯਾਰ। ਚੈਨਲ ਨੂੰ ਹੌਲੀ ਹੌਲੀ ਕਰੋ ਸਪੋਰਟ ਸਾਰੇ ਜਣੇ, ਇੱਕ ਵੀਡੀਓ ਪੂਰੀ ਦੇਖ ਲਿਆ ਕਰੋ ਬਾਈ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ, ਜਿਉਂਦੇ ਵੱਸਦੇ ਰਹੋ, ਬਣੇ ਰਹੋ।